ਮੋਗਾ ਦੇ ਬਾਘਾ ਪੁਰਾਣਾ ਤੋਂ ਸਾਹਮਣੇ ਆਈਆਂ ਇਹਨਾਂ ਤਸਵੀਰਾਂ ਤੋਂ ਬਾਅਦ ਆਖਿਰਕਾਰ ਮੁਲਜ਼ਮ ਪਿਓ ਪੁੱਤ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਸੀਸੀਟੀਵੀ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਬੇਖੌਫ ਮੁਲਜ਼ਮ ਪਿਓ ਪੁੱਤ ਨਰਸ ਦੇ ਨਾਲ ਕੁੱਟਮਾਰ ਕਰ ਰਹੇ ਨੇ। ਦਰਅਸਲ 2 ਦਿਨ ਪਹਿਲਾਂ ਬਾਘਾ ਪੁਰਾਣਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਇੱਕ ਘਟਨਾ ਵਾਪਰੀ, ਜਦੋਂ ਆਪਣੇ ਮਰੀਜ਼ ਨੂੰ ਛੁੱਟੀ ਦਿਵਾਉਣ ਆਏ ਇਹ ਦੋਵੇਂ ਮੁਲਜ਼ਮ ਬਿੱਲ ਬਣਾਉਣ ਦੇ ਵਿੱਚ ਹੋਈ ਦੇਰੀ ਦੇ ਕਾਰਨ ਹਸਪਤਾਲ ਦੇ ਸਟਾਫ ਨਾਲ ਉਲਝ ਗਏ। ਇਸ ਦੌਰਾਨ ਜਦੋਂ ਨਰਸ ਰਮਨ ਕੌਰ ਨੇ ਦੋਵਾਂ ਨੂੰ ਬਾਹਰ ਇੰਤਜ਼ਾਰ ਕਰਨ ਲਈ ਕਿਹਾ ਤਾਂ ਇਹਨਾਂ ਦੋਵਾਂ ਨੇ ਉਸ ਨਾਲ ਬਦਸਲੂਕੀ ਸ਼ੁਰੂ ਕਰ ਦਿੱਤੀ। ਪਹਿਲਾਂ ਸਰਪੰਚ ਦੇ ਪਤੀ ਨੇ ਨਰਸ ਨੂੰ ਧੱਕਾ ਮਾਰਿਆ, ਉਸ ਤੋਂ ਬਾਅਦ ਉਸ ਦੇ ਪੁੱਤਰ ਨੇ ਨਰਸ ਨੂੰ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ। ਨਰਸ ਨਾਲ ਬਦਸਲੂਕੀ ਦੀ ਇਹ ਪੂਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ, ਜਿਸ ਤੋਂ ਬਾਅਦ ਜਦੋਂ ਇਹ ਸੁਰਖੀਆਂ ਬਣੀ ਤਾਂ ਦਬਾਅ ਦੇ ਵਿੱਚ ਪੁਲਿਸ ਨੇ ਕੇਸ ਦਰਜ ਕਰ ਲਿਆ ਤੇ ਅੱਜ ਕਾਰਵਾਈ ਕਰਦਿਆਂ ਦੋਵੇਂ ਪਿਓ ਪੁੱਤ ਗ੍ਰਿਫਤਾਰ ਕਰ ਲਏ ਗਏ।
ਡੀਐਸਪੀ ਸਰਦਾਰ ਜਸਪਾਲ ਸਿੰਘ ਜੀ ਢਿੱਲੋਂ, ਉਹਨਾਂ ਨੂੰ ਅਤੇ ਸਾਡੀ ਫੋਰਸ ਨੂੰ ਸਖਤ ਹਦਾਇਤਾਂ ਕੀਤੀਆਂ ਸੀ ਕਿ ਦੋਸ਼ੀਆਂ ਨੂੰ ਤੁਰੰਤ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਜਿਸ ਦੇ ਸੰਬੰਧ ਵਿੱਚ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਰੇਡ ਕੀਤੇ ਸੀ। ਤਾਂ ਐਸਆਈ ਵਕੀਲ ਸਿੰਘ ਦੀ ਪੁਲਿਸ ਪਾਰਟੀ ਨੇ ਉਹਨਾਂ ਨੂੰ ਰਾਜਿਆਣਾ ਦੇ ਬੱਸ ਸਟੈਂਡ ਤੋਂ ਅੱਜ ਉਹਨੂੰ ਗ੍ਰਿਫਤਾਰ ਕਰ ਲਿਆ।
ਦੂਜੇ ਪਾਸੇ ਮੁਲਜ਼ਮ ਸਰਪੰਚ ਖੁਦ ਨੂੰ ਬੇਕਸੂਰ ਦੱਸ ਰਿਹਾ ਹੈ। ਸਰਪੰਚ ਦੇ ਮੁਤਾਬਕ ਨਰਸ ਉਸ ਦੀਆਂ ਧੀਆਂ ਵਰਗੀ ਹੈ ਤੇ ਸੀਸੀਟੀਵੀ ਦੀਆਂ ਤਸਵੀਰਾਂ ਨੂੰ ਵਧਾ ਚੜਾ ਕੇ ਪੇਸ਼ ਕੀਤਾ ਜਾ ਰਿਹਾ ਹੈ।
ਔਰ ਜਿਹੜੀ ਲੜਕੀ ਸੀ, ਉਹ ਮੇਰੀਆਂ ਬੱਚੀਆਂ ਵਰਗੀ ਹੈ, ਕੋਈ ਉਹਦੇ ਨਾਲ ਨਹੀਂ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ, ਕੋਈ ਸਾਡੀ ਕੋਈ ਨਿੱਜੀ ਰੰਜਿਸ਼ ਨਹੀਂ। ਔਰ ਜਦੋਂ ਬਿੱਲ ਦੀ ਬਾਬਤ ਮੈਂ ਉਹਨੂੰ ਆਹੀ ਗੱਲ ਕਹੀ ਕਿ ਡਾਕਟਰ ਸਾਹਿਬ ਨਾਲ ਮੇਰੀ ਗੱਲ ਹੋਈ ਹੈ ਵੀ ਇਹ ਬਿੱਲ ਉਹਨਾਂ ਨੇ ਕਿਹਾ ਸੀ ਵੀ ਸਰਪੰਚ ਸਾਹਿਬ, ਜਿੱਥੇ 10,000 ਲੱਗੂ ਤਾਂ ਇੱਥੋਂ 6-7,000 ਰੁਪਏ। ਮੈਂ ਉਹਨੂੰ ਹੱਥ ਲਾਇਆ, ਉਹ ਅੜਕ ਕੇ ਡਿੱਗ ਪਈ, ਜਿਹੜਾ ਕਿ ਕੈਮਰੇ ਦੇ ਕਲਿੱਪ ਨੇ ਉਹਨੂੰ ਕੋਈ ਹਵਾ ਜ਼ਿਆਦਾ ਦੇ ਦਿੱਤੀ ਹੈ।